ਕਿਸੇ ਬੰਦੇ ਦਾ ਕਮੈਂਟ ਆਇਆ, ਉਹਦੀ ਆਈਡੀ ਸੀਗੀ ਕਰਨ 786, ਕਿ ਇਹ ਬੰਦਾ ਇੱਦਾਂ ਦਾ ਜੀ, ਤੁਸੀਂ ਇਹਨੂੰ ਜੱਫੀਆਂ ਪਾਉਂਦੇ ਹੋ, ਤੁਸੀਂ ਇਹਨੂੰ ਪਿਆਰ ਕਰਦੇ ਹੋ, saleem ਭਾਜੀ ਨੂੰ ਬੋਲਿਆ, ਮੈਨੂੰ ਬੋਲਿਆ। ਪਰ ਉਸ ਬੰਦੇ ਨੇ ਹੱਸਣ ਵਾਲਾ ਕਮੈਂਟ ਕੀਤਾ ਹੋਇਆ ਸੀ ਔਰ ਮੈਂ ਉਸ ਬੰਦੇ ਨੂੰ ਇਹ ਗੱਲ ਕਹੀ ਕਿ ਯਾਰ ਜੇ ਤੁਹਾਡੇ ਤੋਂ ਕੋਈ ਗਲਤੀ ਨਾਲ ਕੋਈ ਕਮੈਂਟ ਹੋ ਗਿਆ, ਤੁਸੀਂ ਡਿਲੀਟ ਕਰ ਦਿਓ। ਔਰ ਜਿਨ੍ਹਾਂ ਨੂੰ ਸੁਰਾਂ ਦਾ ਬਾਦਸ਼ਾਹ ਮੰਨਿਆ ਗਿਆ ਆ ਵੀ ਉਹ ਰੋ ਰਹੇ ਨੇ ਔਰ ਤੁਸੀਂ ਹੱਸ ਰਹੇ ਹੋ। ਔਰ ਗੱਲ ਇਹੀ ਹੈ, ਬਸ ਇਸ ਗੱਲ ਕਰਕੇ saleem ਭਾਈ ਦੇ ਦਿਲ 'ਚ ਕਿਤੇ ਨਾ ਕਿਤੇ ਮੇਰੇ ਲਈ ਗੁੱਸਾ ਹੈ। ਔਰ ਬਾਕੀ ਅਸੀਂ ਪਿਆਰ ਬਹੁਤ ਕਰਦੇ ਹਾਂ ਉਹਨਾਂ ਨੂੰ। ਬਸ ਮੈਂ ਇਹ ਮੈਸੇਜ saleem ਭਾਈ ਤੱਕ ਪਹੁੰਚਾਉਣਾ ਚਾਹੁੰਦਾ ਕਿ ਹਮੇਸ਼ਾ ਅਸੀਂ ਤਾਂ ਤੁਹਾਡੇ ਬੱਚੇ ਹਾਂ ਜੀ, ਤੁਹਾਡੇ ਤੋਂ ਸਿੱਖ ਸਿੱਖ ਕੇ ਅਸੀਂ ਸਭ ਕੁਛ ਜੋ ਮੁਕਾਮ ਹਾਸਿਲ ਕੀਤਾ ਹੈ, ਉਹਨਾਂ ਦੇ ਗਾਣਿਆਂ ਨੂੰ ਸੁਣ ਸੁਣ ਕੇ ਅਸੀਂ ਕੀਤਾ ਹੈ। ਜੋ ਵੀ ਚਲੋ ਕਹਿਣ ਦਾ ਤਰੀਕਾ ਮੇਰਾ ਗਲਤ ਹੋ ਸਕਦਾ, ਉਹਦੇ ਲਈ ਬਹੁਤ ਬਹੁਤ ਸੋਰੀ ਮੰਗਦਾ ਮੈਂ। ਮੈਨੂੰ ਵੀ ਫੀਲ ਹੋਇਆ, ਪਰ ਮੈਂ ਬੋਲਿਆ ਉਹਨਾਂ ਦੇ ਹੱਕ ਲਈ ਮੇਨ ਗੱਲ। ਪਰ ਇਹ ਬੰਦਿਆਂ ਨੂੰ ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਨਹੀਂ ਮਿਲੇ। ਪਰ ਬਾਕੀ ਮੈਂ ਭਾਜੀ ਨੂੰ ਵੀ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਦਿਲ ਦੇ ਵਿੱਚ ਗੁੱਸਾ ਹੈ ਮੇਰੇ ਲਈ, ਪਰ ਉਹ ਨਹੀਂ, ਮੈਂ ਪਤਾ ਨਹੀਂ ਮੈਂ ਬੱਚਾ ਕਰਕੇ ਮੈਂ ਸਮਝਾ ਨਹੀਂ ਸਕਿਆ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Nirpakh Post ਤੇ ਮੈਂ ਤੁਹਾਡੀ ਆਪਣੀ ਰੀਤ ਕੌਰ। ਸੋ ਕਈ ਵਾਰ ਜ਼ਿੰਦਗੀ ਦੇ ਵਿੱਚ ਅਜਿਹੇ ਮੁਕਾਮ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਅਸੀਂ ਸਹੀ ਵੀ ਹੁੰਦੇ ਹਾਂ, ਪਰ ਸਾਡੇ ਕੋਲੇ ਅਜਿਹੇ ਸ਼ਬਦ ਨਹੀਂ ਹੁੰਦੇ ਜਿਨ੍ਹਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਸਹੀ ਸਾਬਿਤ ਕਰ ਸਕੀਏ। ਤੇ ਕਈ ਵਾਰ ਇੱਕ ਤੀਜੇ ਬੰਦੇ ਦੀ ਬਹੁਤ ਹੀ ਛੋਟੀ ਜਿਹੀ ਗਲਤੀ ਦੇ ਨਾਲ ਅਸੀਂ ਆਪਣੀ ਪੂਰੀ ਜ਼ਿੰਦਗੀ ਦਾ ਜੋ ਅਸੀਂ ਆਪਣਾ ਟੀਚਾ ਮਿੱਥਿਆ ਹੁੰਦਾ ਹੈ, ਆਪਣੀ ਸਫਲਤਾ ਦੇ ਬਹੁਤ ਕਰੀਬ ਪਹੁੰਚੇ ਹੁੰਦੇ ਹਾਂ, ਉਹ ਸਾਰੀ ਸਫਲਤਾ ਦੇ ਉੱਤੇ ਪਾਣੀ ਫਿਰ ਜਾਂਦਾ ਤੇ ਸਭ ਕੁਝ ਤਹਿਸ ਨਹਿਸ ਹੋ ਜਾਂਦਾ ਹੈ। ਤੇ ਫਿਰ ਬੰਦਾ ਸੋਚਦਾ ਹੈ ਕਿ ਹੁਣ ਮੈਂ ਕਿਹੜੇ ਸ਼ਬਦਾਂ ਦੇ ਨਾਲ ਆਪਣੇ ਆਪ ਨੂੰ ਸਹੀ ਸਾਬਿਤ ਕਰਾਂ, ਕਿਉਂਕਿ ਸਹੀ ਤਾਂ ਅਸੀਂ ਪਹਿਲਾਂ ਵੀ ਹੁੰਦੇ ਹਾਂ। ਇਹ ਸਭ ਦੇ ਉੱਤੇ ਹੀ ਆਧਾਰਿਤ ਹੈ ਅੱਜ ਦੀ ਇਹ ਇੰਟਰਵਿਊ। ਨੌਜਵਾਨ ਦੇ ਨਾਲ ਮਿਲਾਵਾਂਗੇ, Deep kamal ਜਿਸ ਦਾ ਨਾਮ ਹੈ, ਜਿਸ ਨੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦੇਖਿਆ ਤੇ ਹੁਣ ਇੱਕੋ ਚੀਜ਼ ਦੀ ਭਾਲ ਹੈ ਕਿ ਕਦੋਂ ਮੈਂ ਉਹਨਾਂ ਸ਼ਬਦਾਂ ਦੀ ਤਲਾਸ਼ ਕਰ ਸਕਾਂ ਜਿਸ ਨਾਲ ਮੈਂ ਆਪਣੇ ਆਪ ਨੂੰ ਸਹੀ ਸਾਬਿਤ ਕਰ ਸਕਾਂ। ਸੋ ਸਵਾਗਤ ਹੈ Deep kamal.
ਸਤਿ ਸ਼੍ਰੀ ਅਕਾਲ ਜੀ, Nirpakh Post ਨਾਲ ਜਿੰਨੇ ਵੀ ਜੁੜੇ ਹੋਏ ਸਰੋਤਿਆਂ ਦਾ ਸਾਰਿਆਂ ਦਾ ਬਹੁਤ ਸਾਰਾ ਪਿਆਰ ਸਤਿਕਾਰ, thank you.
ਸੋ ਕਈ ਵਾਰ ਹਨਾ ਜ਼ਿੰਦਗੀ ਦੇ ਵਿੱਚ ਅਜਿਹੇ ਮੁਕਾਮ ਆ ਜਾਂਦੇ ਆ, ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੇ ਨਾਲ ਕੀ ਕੀ ਹੋਇਆ Voice of Punjab ਦੇ ਵਿੱਚ। ਇੱਕ ਵਾਰ ਉਹ ਹਾਲਾਤ ਜਿਹੜੇ ਨੇ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕਰੋ ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਕਈ ਵਾਰ ਅਸੀਂ ਸੱਚੇ ਹੋਣ ਦੇ ਬਾਵਜੂਦ ਵੀ ਉਹਨਾਂ ਸ਼ਬਦਾਂ ਦੀ ਤਲਾਸ਼ ਕਰਦੇ ਹਾਂ ਜਿਨ੍ਹਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਸਹੀ ਸਾਬਿਤ ਕਰ ਸਕੀਏ।
ਦੇਖੋ ਜੀ, Voice of Punjab ਕਿਸੇ ਨੇ ਮੇਰਾ ਕੁਛ ਮਾੜਾ ਨਹੀਂ ਕੀਤਾ ਔਰ ਸਭ ਠੀਕ ਹੈ। ਔਰ ਬਾਕੀ ਗੱਲ ਮੈਂ ਜੋ ਸਾਰੀ ਹੈ ਕਲੀਅਰ ਕਰਨ ਲੱਗਿਆ ਹਾਂ। ਔਰ ਗੱਲ ਇਹ ਹੈ, ਮੈਂ Voice of Punjab ਦੇ ਵਿੱਚ ਇੱਕ ਗਾਣਾ ਗਾਇਆ ਸੀ, ਜਿੱਥੇ ਮਾਲਕ ਰੱਖਦਾ ਉਹ ਰਹਿਣਾ ਪੈਂਦਾ।
ਔਰ ਉਸ ਪੋਸਟ ਤੇ ਕਿਸੇ ਬੰਦੇ ਦਾ ਕਮੈਂਟ ਆਇਆ, ਉਹਦੀ ਆਈਡੀ ਸੀਗੀ ਕਰਨ 786, ਕਿ ਇਹ ਬੰਦਾ ਇੱਦਾਂ ਦਾ ਜੀ, ਤੁਸੀਂ ਇਹਨੂੰ ਜੱਫੀਆਂ ਪਾਉਂਦੇ ਹੋ, ਤੁਸੀਂ ਇਹਨੂੰ ਪਿਆਰ ਕਰਦੇ ਹੋ। saleem ਭਾਜੀ ਨੂੰ ਬੋਲਿਆ, ਮੈਨੂੰ ਬੋਲਿਆ ਕਿ ਇਹਨਾਂ ਨੇ saleem ਭਾਜੀ ਨੂੰ ਮਾੜਾ ਬੋਲਿਆ। ਔਰ ਜੋਤਿਕਾ ਜੀ ਨੂੰ, ਲਾਡੀ ਭਾਜੀ ਨੂੰ, ਸਚਿਨ ਭਾਜੀ ਨੂੰ, saleem ਭਾਜੀ ਨੂੰ, ਮੈਨੂੰ ਵੀ ਉਹਨੇ ਉਸ ਇਨਸਾਨ ਨੇ ਟੈਗ ਕੀਤੀ ਹੋਈ ਸੀ ਵੀਡੀਓ। ਔਰ ਭਾਜੀ ਨੇ ਬੋਲਿਆ ਵੀ ਉਹਨੂੰ, ਸਚਿਨ ਭਾਜੀ ਨੇ ਬੋਲਿਆ ਵੀ ਕੀ ਗੱਲ ਹੈ, ਮੈਨੂੰ ਗੱਲ ਦੱਸ ਪੂਰੀ। ਔਰ ਅੱਜ ਤੋਂ 2 ਸਾਲ ਪਹਿਲਾਂ ਉਸਤਾਦ ਜਨਾਬ ਸਰਦੂਲ ਸਿਕੰਦਰ ਜੀ ਡੈਥ ਹੋਈ ਸੀ। ਉਸ ਟਾਈਮ ਮੈਂ Voice of Punjab 'ਚ ਨਹੀਂ ਸੀ ਗਿਆ ਔਰ ਉਦੋਂ saleem ਭਾਈ ਨੇ ਇੱਕ ਪੋਸਟ ਪਾਈ ਸੀ ਰੋਂਦਿਆਂ ਦੀ, ਸਰਦੂਲ ਭਾਜੀ ਰਿਪ। ਔਰ ਜਦੋਂ ਮੈਂ ਘਰ ਗਿਆ, ਉਹ saleem ਭਾਜੀ ਵਾਲੀ ਵੀਡੀਓ ਮੇਰੇ ਇੰਸਟਾਗ੍ਰਾਮ ਤੇ ਅੱਗੇ ਆ ਗਈ ਔਰ ਮੈਂ ਉੱਥੇ ਕਮੈਂਟ ਆਇਆ ਹੋਇਆ ਸੀ ਕਿਸੇ ਬੰਦੇ ਦਾ, ਉਹ ਆਈਡੀ ਸੀਗੀ ਬਰਵਾਲ ਕਿਆਰੀ 41, ਔਰ ਉਸ ਬੰਦੇ ਨੇ ਹੱਸਣ ਵਾਲਾ ਕਮੈਂਟ ਕੀਤਾ ਹੋਇਆ ਸੀ। ਔਰ ਮੈਂ ਉਸ ਬੰਦੇ ਨੂੰ ਇਹ ਗੱਲ ਕੀਤੀ ਕਿ ਯਾਰ, ਜੇ ਤੁਹਾਡੇ ਤੋਂ ਕੋਈ ਗਲਤੀ ਨਾਲ ਕੋਈ ਕਮੈਂਟ ਹੋ ਗਿਆ, ਤੁਸੀਂ ਡਿਲੀਟ ਕਰ ਦਿਓ। ਔਰ ਜਿਨ੍ਹਾਂ ਨੂੰ ਸੁਰਾਂ ਦਾ ਬਾਦਸ਼ਾਹ ਮੰਨਿਆ ਗਿਆ ਆ, ਵੀ ਉਹ ਰੋ ਰਹੇ ਨੇ ਔਰ ਤੁਸੀਂ ਹੱਸ ਰਹੇ ਹੋ। ਉਹ ਬੰਦੇ ਦਾ ਮੈਨੂੰ ਕੋਈ ਕਮੈਂਟ ਨਹੀਂ ਆਇਆ ਕਿ ਯਾਰ Kamal, ਤੂੰ ਮੈਨੂੰ ਮਾੜਾ ਬੋਲਿਆ ਜਾਂ ਇੱਦਾਂ ਕਰਕੇ। ਮੈਂ ਇਹ ਗੱਲ ਕਲੀਅਰ ਹੀ ਕਰਦਾ ਹਾਂ, saleem ਭਾਈ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ, ਕਿਉਂਕਿ ਮੈਂ ਤਾਂ ਚਲੋ ਕਰਦਾ ਹੀ ਹਾਂ, ਪੂਰੀ ਦੁਨੀਆ ਕਰਦੀ ਹੈ, ਕਿਉਂਕਿ ਜਿਨ੍ਹਾਂ ਨੂੰ ਮੈਂ ਫੋਲੋ ਕਰਦਾ ਹਾਂ, ਮੇਰੇ ਗੁਰੂ ਜੀ ਜਨਾਬ Kamal Khan ਸਾਹਿਬ, ਉਹ ਬਹੁਤ ਪਿਆਰ ਕਰਦੇ ਨੇ ਉਹਨਾਂ ਨੂੰ ਔਰ ਮੈਂ ਉਹਨਾਂ ਤੋਂ ਬਾਹਰ ਨਹੀਂ ਕਦੇ ਜਾ ਸਕਦਾ। ਔਰ ਮੈਂ ਉਸ ਬੰਦੇ ਨੂੰ ਮੈਸੇਜ ਕੀਤਾ ਕਿ ਯਾਰ, ਤੂੰ ਡਿਲੀਟ ਕਰ ਦੇ, ਪਰ ਉਹ ਬੰਦੇ ਦਾ ਕੋਈ ਮੈਸੇਜ ਨਹੀਂ ਆਇਆ। ਔਰ ਉਸ ਤੋਂ ਬਾਅਦ ਮੈਂ Voice of Punjab ਦੇ ਵਿੱਚ ਆਇਆ, ਉਹ ਬੰਦੇ ਨੂੰ ਮੈਂ ਚਲੋ ਮਾੜਾ ਵੀ ਉਹਨੂੰ ਬੋਲਤਾ ਹੋਊਗਾ, ਇੱਕ ਦੋ ਸ਼ਬਦ ਮੈਂ ਕਹਿਤਾ ਹੋਊਗਾ, ਪਰ ਮੈਂ ਟੈਗ ਸਿਰਫ ਉਹਨੂੰ ਕੀਤੀ ਸੀ ਕਿ ਬਾਈ, ਤੂੰ ਡਿਲੀਟ ਕਰ ਦੇ, ਕਿ ਅਸੀਂ saleem ਭਾਈ ਨੂੰ, ਸਰਦੂਲ ਭਾਈ ਨੂੰ ਅਸੀਂ ਪਿਆਰ ਕਰਦੇ ਹਾਂ ਔਰ ਇਹਨਾਂ ਦੇ ਗਾਣੇ ਸੁਣ ਸੁਣ ਕੇ ਅਸੀਂ Voice of Punjab 'ਚ ਆਏ ਹਾਂ। ਔਰ Voice of Punjab ਦਾ ਮਤਲਬ ਵੀ ਇਹ ਹੈ ਕਿਉਂਕਿ ਉੱਥੇ ਸੁਰੀਲੇ ਗਾਣੇ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਔਰ ਸੁਰੀਲੇ ਬੱਚੇ ਨੇ ਜਿਹੜੇ, ਉਹਨਾਂ ਨੂੰ ਅੱਗੇ ਲੈ ਕੇ ਲਿਆਇਆ ਜਾਂਦਾ।
ਅੱਗੇ ਲਿਆਇਆ ਜਾਂਦਾ।
ਔਰ ਪੀਟੀਸੀ ਪੰਜਾਬੀ ਦਾ ਇਹ ਮਹਾਮੰਚ ਦਾ ਬਹੁਤ ਬਹੁਤ thank you ਹੈ, ਕਿਉਂਕਿ ਜਿਹੜੇ ਗਰੀਬ ਘਰਾਂ ਦੇ ਬੱਚੇ ਨੇ ਸਾਡੇ ਵਰਗੇ, ਉਹਨਾਂ ਨੂੰ ਅੱਗੇ ਲੈ ਕੇ ਆਉਂਦਾ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ।
ਅੱਗੇ ਆਉਣ ਦਾ ਮੌਕਾ ਮਿਲਦਾ।
ਇਹਦੇ ਲਈ ਉਹਨਾਂ ਦਾ ਬਹੁਤ ਬਹੁਤ thank you. ਔਰ ਗੱਲ ਇਹੀ ਹੈ, ਬਸ ਇਸ ਗੱਲ ਕਰਕੇ saleem ਭਾਈ ਦੇ ਦਿਲ 'ਚ ਕਿਤੇ ਨਾ ਕਿਤੇ ਮੇਰੇ ਲਈ ਗੁੱਸਾ ਹੈ ਔਰ ਬਾਕੀ ਅਸੀਂ ਪਿਆਰ ਬਹੁਤ ਕਰਦੇ ਹਾਂ ਉਹਨਾਂ ਨੂੰ। ਬਸ ਮੈਂ ਇਹ ਮੈਸੇਜ saleem ਭਾਈ ਤੱਕ ਪਹੁੰਚਾਉਣਾ ਚਾਹੁੰਦਾ ਕਿ ਹਮੇਸ਼ਾ ਅਸੀਂ ਤਾਂ ਤੁਹਾਡੇ ਬੱਚੇ ਹਾਂ ਜੀ, ਤੁਹਾਡੇ ਤੋਂ ਸਿੱਖ ਸਿੱਖ ਕੇ ਅਸੀਂ ਸਭ ਕੁਝ ਜੋ ਮੁਕਾਮ ਹਾਸਿਲ ਕੀਤਾ ਹੈ, ਉਹਨਾਂ ਦੇ ਗਾਣਿਆਂ ਨੂੰ ਸੁਣ ਸੁਣ ਕੇ ਅਸੀਂ ਕੀਤਾ ਹੈ। ਬਾਕੀ ਜੋ ਵੀ ਚਲੋ ਕਹਿਣ ਦਾ ਤਰੀਕਾ ਮੇਰਾ ਗਲਤ ਹੋ ਸਕਦਾ, ਉਹਦੇ ਲਈ ਬਹੁਤ ਬਹੁਤ ਸੋਰੀ ਮੰਗਦਾ ਮੈਂ। ਮੈਨੂੰ ਵੀ ਫੀਲ ਹੋਇਆ, ਪਰ ਮੈਂ ਬੋਲਿਆ ਉਹਨਾਂ ਦੇ ਹੱਕ ਲਈ, ਮੇਨ ਗੱਲ।
ਓਕੇ, ਤੁਸੀਂ Master Saleem ਹੋਰਾਂ ਅੱਗੇ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ, ਉਹ ਸ਼ਬਦ ਲੱਭੇ ਜਿਨ੍ਹਾਂ ਕਰਕੇ ਤੁਸੀਂ ਸੱਚੇ ਸਾਬਿਤ ਹੋਵੋ?
ਜੀ, ਮੈਂ ਉਸ ਬੰਦੇ ਨੂੰ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਪਤਾ ਨਹੀਂ ਉਹ ਦੋਨਾਂ ਬੰਦਿਆਂ ਨੇ ਮੈਨੂੰ ਬਲੌਕ ਕਰਤਾ। ਪਰ ਉਹ ਬੰਦੇ ਅਲੱਗ-ਅਲੱਗ ਹੈ। ਪਹਿਲਾਂ ਕਰਨ ਜਿਹੜਾ 786 ਉਹ ਆਈਡੀ ਵਾਲਾ, ਉਹ ਅਲੱਗ ਬੰਦਾ ਹੈ ਔਰ ਜਿਹੜਾ ਦੂਜਾ ਉਹ ਅਲੱਗ ਬੰਦਾ। ਉਹ ਸਰਦੂਲ ਭਾਜੀ ਡੈਥ ਤੇ ਕਮੈਂਟ ਕੀਤਾ ਸੀ ਔਰ ਜਿਹੜਾ ਕਰਨ ਬੰਦਾ ਹੈ, ਉਹ ਉਹਨੇ ਕੀਤਾ ਸੀ Voice of Punjab ਦੇ ਵਿੱਚ, ਜਦੋਂ ਮੈਂ ਜਿੱਥੇ ਮਾਲਕ ਰੱਖਦਾ ਉਹ ਗਾਣਾ ਗਾਇਆ ਸੀ। ਪਰ ਇਹ ਬੰਦਿਆਂ ਨੂੰ ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਨਹੀਂ ਮਿਲੇ। ਪਰ ਬਾਕੀ ਮੈਂ ਭਾਜੀ ਨੂੰ ਵੀ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਦਿਲ ਦੇ ਵਿੱਚ ਗੁੱਸਾ ਹੈ ਮੇਰੇ ਲਈ, ਪਰ ਉਹ ਨਹੀਂ, ਮੈਂ ਪਤਾ ਨਹੀਂ, ਮੈਂ ਬੱਚਾ ਕਰਕੇ ਮੈਂ ਸਮਝਾ ਨਹੀਂ ਸਕਿਆ ਉਹਨਾਂ ਨੂੰ।
ਨਹੀਂ, ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ Voice of Punjab ਦੇ ਵਿੱਚ ਗਏ, ਤੁਹਾਡਾ Master Saleem Kamal Khan ਹੋਰਾਂ ਨਾਲ ਬਹੁਤ ਪਿਆਰ ਸੀਗਾ।
ਜੀ।
ਤੇ ਜਦੋਂ ਇਹ ਰੋਲਾ ਜਿਹੜਾ ਸ਼ੁਰੂ ਹੁੰਦਾ, ਉਸ ਤੋਂ ਬਾਅਦ ਜਿਹੜਾ ਤੁਸੀਂ ਉੱਥੋਂ ਖੁਦ ਆਉਂਦੇ ਹੋ ਜਾਂ ਉਹਨਾਂ ਦੇ ਵੱਲੋਂ ਤੁਹਾਨੂੰ ਭੇਜਿਆ ਜਾਂਦਾ ਹੈ?
ਮੈਨੂੰ ਲੱਗਦਾ ਜੀ ਉਹਨਾਂ ਦੇ ਦਿਲ ਦੇ ਵਿੱਚ ਗੁੱਸਾ ਆਇਆ ਕਿਤੇ ਨਾ ਕਿਤੇ, ਮੈਂ ਜੇ ਪਿੱਛੇ ਆ Voice of Punjab ਵਾਲੀ ਗੱਲ ਤੋਂ ਉਹਨਾਂ ਕਰਕੇ ਹੀ, ਕਿਉਂਕਿ ਮੈਂ ਕਿਤੇ ਵੀ ਸ਼ੋਅ 'ਤੇ ਮਿਲਦਾ ਹਾਂ ਔਰ ਭਾਜੀ ਮੈਨੂੰ ਬੜਾ ਇਗਨੋਰ ਮਾਰਦੇ, ਮੈਨੂੰ ਬੜਾ ਫੀਲ ਹੁੰਦਾ ਕਿ ਅਸੀਂ ਇੰਨਾ ਪਿਆਰ ਕਰਦੇ ਹਾਂ ਔਰ ਦਿਲੋਂ ਸੱਚੀ ਮੈਂ ਦਿਲੋਂ ਕਹਿ ਰਿਹਾ ਕਿ ਭਾਜੀ ਨੂੰ ਮੈਂ ਬਹੁਤ ਪਿਆਰ ਕਰਦਾ ਔਰ ਬਸ ਮੈਂ ਉਹਨਾਂ ਲਈ ਕੁਛ ਨਹੀਂ ਕਹਿ ਸਕਦਾ ਕਿਉਂਕਿ ਉਹ ਤਾਂ ਬੜੇ ਬੱਬਰ ਸ਼ੇਰ ਗਵੱਈਏ ਨੇ, ਇਸ ਪੰਜਾਬ ਦੇ ਨਹੀਂ ਕਹਿ ਸਕਦਾ, ਪੂਰੇ ਵਰਲਡ ਦੇ।
ਅੱਛਾ। ਹੂੰ ਹੂੰ ਅੱਛਾ, ਜਿਹੜੇ ਉਹ ਦੋ ਸ਼ਖਸ ਸੀ ਜਿਨ੍ਹਾਂ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਹਨਾ ਇੰਨਾ ਵੱਡਾ ਮੋੜ ਆਇਆ, ਕੀ ਮੰਨੋਗੇ ਉਹਨਾਂ ਸ਼ਖਸਾਂ ਦੀ ਜ਼ਿੰਦਗੀ ਦੇ ਵਿੱਚ ਐਂਟਰੀ ਇੱਕ ਕਿਸਮਤ ਦੇ ਤੌਰ ਦੇ ਉੱਤੇ ਹੋਈ ਹੈ ਜਾਂ ਫਿਰ ਕੋਈ ਰੰਜਿਸ਼ ਲੱਗਦੀ ਹੈ, ਕੁਝ ਲੱਗਦਾ ਹੈ ਕਿ ਪਹਿਲਾਂ ਦੀ ਕੋਈ ਗਲਤੀ ਜਿਹੜੀ ਹੈ ਮੂਹਰੇ ਆ ਕੇ ਖਲੋ ਗਈ?
ਬਸ ਮੈਂ ਤਾਂ ਮਾਫੀ ਮੰਗ ਸਕਦਾ ਉਹਨਾਂ ਕੋਲ। ਦੇਖੋ ਜੀ, ਮੇਰਾ ਕਿਸੇ ਨਾਲ ਕੋਈ ਰੌਲਾ ਨਹੀਂ, ਨਾ ਹੀ ਮੈਂ ਇੱਦਾਂ ਦਾ ਇਨਸਾਨ ਹੈਗਾ ਮੈਂ ਲੜਨ ਲੁੜਨ ਵਾਲਾ, ਨਾ ਤਾਂ ਮੈਂ ਤਾਂ ਹਰ ਬੰਦੇ ਨਾਲ ਪਿਆਰ ਨਾਲ ਮਿਲਦਾ।
ਹੂੰ ਹੂੰ
ਔਰ ਪਤਾ ਨਹੀਂ ਉਹ ਮੈਨੂੰ ਗੱਲ ਸਮਝ ਹੀ ਨਹੀਂ ਆ ਰਹੀ, ਮੈਂ ਕਿੰਨੇ ਆਪਣੇ ਯਾਰਾਂ ਦੋਸਤਾਂ ਨਾਲ ਘਰੇ ਵੀ, ਕੋਈ ਮੇਰੇ ਘਰੇ ਨਹੀਂ ਸੱਚੀ ਇਹ ਗੱਲ ਪਤਾ, ਔਰ ਮੈਂ ਬੜੇ ਆਪਣੇ ਯਾਰਾਂ ਦੋਸਤਾਂ ਨਾਲ ਕਿਤੇ ਵੀ ਜਾਂਦਾ, ਮੈਂ ਗੱਲ ਸ਼ੇਅਰ ਕਰਦਾ, ਉਹ ਬੰਦਾ ਗੱਲ ਹੀ ਨਹੀਂ ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਚੱਕਰ ਬਣ ਕੀ ਗਿਆ।
ਹੂੰ
ਪਤਾ ਨਹੀਂ ਕੁਛ ਇਹ ਕਿਸਮਤ ਵਾਲੀ ਜਿੱਦਾਂ ਤੁਸੀਂ ਕਹਿ ਰਹੇ ਹੋ ਉਹੀ ਗੱਲ ਹੋ ਸਕਦੀ।
ਹੂੰ ਹੂੰ ਸੋ ਗਾਇਕੀ ਦੇ ਸ਼ੌਂਕ ਨੂੰ ਬਰਕਰਾਰ ਰੱਖਿਆ ਅਜੇ ਵੀ?
ਹਾਂਜੀ ਹਾਂਜੀ, ਬਰਕਰਾਰ ਹੈ ਜੀ, ਵਧੀਆ ਚੱਲੇ।
ਚਲੋ ਫਿਰ ਇੱਕ ਵਧੀਆ ਜਿਹਾ ਗੀਤ ਸੁਣਾ ਦਿਓ, ਮੂਡ ਵੀ ਸੈੱਟ ਹੋ ਜਾਏਗਾ।
ਹਾਂ ਦਿਲ ਤੇਰੇ ਨਾਮ ਮੇਰੀ ਜਾਨ ਤੇਰੇ ਨਾਮ, ਤੇਰੇ ਨਾਲ ਸੁਬ੍ਹਾ ਮੇਰੀ ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ। Thank you ਜੀ।
ਸੋ ਆਪਣੇ ਉਸਤਾਦ ਦਾ ਹੀ ਗੀਤ ਸੁਣਾਇਆ ਤੁਸੀਂ।
ਨਹੀਂ, ਇਹ ਖਾਨ ਵੀਰੇ ਦਾ ਯਾਰ, ਮੈਂ ਉਸਤਾਦ ਜੀ ਉਹਨਾਂ ਦਾ ਵੀ ਜੇ ਤੁਸੀਂ ਕਹਿਣਾ ਤਾਂ ਆਪਾਂ ਜ਼ਰੂਰ ਸੁਣਾਵਾਂਗੇ।
ਹੂੰ ਜ਼ਰੂਰ ਸੁਣਾਓ।
ਉਹ ਤੇਰਾ ਪਿੱਛੋਂ ਸੋਹਣੀਏ ਸਵੇਰੇ ਅੱਜ ਹੋ ਗਏ, ਉਹ ਖੁਆਬ ਤੇਰੇ ਹੀਰੀਏ ਨੀ ਮੇਰੇ ਅੱਜ ਹੋ ਗਏ, ਬੋਲ ਬੋਲ ਦਸਾਂਗੇ ਨੀ ਜੱਗ ਨੂੰ, ਬੋਲ ਬੋਲ ਦਸਾਂਗੇ ਨੀ ਜੱਗ ਨੂੰ, ਅਸੀਂ ਇਸ਼ਕ ਕਮਾਇਆ ਏ, ਮਨ ਭਾਵੇਂ ਮਨ ਨਾ ਤੂੰ ਸੋਹਣੀਏ, ਸਾਨੂੰ ਰੱਬ ਨੇ ਮਿਲਾਇਆ ਏ। Thank you.
ਅੱਛਾ, ਸੋ ਵੱਡੇ ਮੰਚ ਦੇ ਉੱਤੇ ਕਦੋਂ ਨਜ਼ਰ ਆਓਗੇ, ਕਿਉਂਕਿ ਆਵਾਜ਼ ਤਾਂ ਤੁਹਾਡੀ ਬਹੁਤ ਸੋਹਣੀ ਹੈ।
ਜੀ ਜੀ ਜੀ, ਵੱਡੇ ਮੰਚ ਦੇ ਉੱਪਰ ਜੀ ਦੇਖੋ ਹੁਣ ਤੁਸੀਂ ਲੋਕ ਪਿਆਰ ਕਰਦੇ ਹੋ, ਚਾਹਣ ਵਾਲੇ ਪਿਆਰ ਕਰਦੇ ਨੇ, ਬਸ ਤੁਸੀਂ ਲੋਕ ਹੀ ਅੱਗੇ ਲੈ ਕੇ ਜਾਣ ਵਾਲੇ ਹੋ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਹੂੰ ਹੂੰ
ਇਹ ਪਿਆਰ ਦੇ ਰਹੇ ਨੇ, ਅਸੀਂ ਲੱਗੇ ਹੋਏ ਹਾਂ, ਜ਼ਰੂਰ ਇੱਕ ਨਾ ਇੱਕ ਦਿਨ ਮੁਕਾਮ ਹਾਸਲ ਕਰਾਂਗੇ।
ਹੂੰ ਓਕੇ।
ਸੋ Master Saleem ਹੋਰਾਂ ਵਾਸਤੇ ਕੋਈ ਖਾਸ ਸੁਨੇਹਾ ਤੁਸੀਂ ਛੱਡਣਾ ਚਾਹੁੰਦੇ ਹੋ? ਵੈਸੇ ਤਾਂ ਤੁਸੀਂ ਦੱਸ ਹੀ ਦਿੱਤੀਆਂ ਗੱਲਾਂ, ਕੋਈ ਖਾਸ ਸੁਨੇਹਾ ਜਿਹੜਾ ਆਪਾਂ ਦੇਣਾ ਚਾਹੁੰਦੇ ਹੋਈਏ?
ਉਹਨਾਂ ਲਈ ਖਾਸ ਸੁਨੇਹਾ ਇਹੀ ਹੈ ਕਿ ਮੇਨ ਗੱਲ ਮੈਂ ਜ਼ਿਆਦਾ ਨਹੀਂ ਉਹ ਕਰਦਾ ਕਿ ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ, ਹਮੇਸ਼ਾ ਕਰਦਾ ਰਹੂੰਗਾ ਔਰ ਦੁਨੀਆ ਉਹਨਾਂ ਨੂੰ ਚਲੋ ਪਿਆਰ ਕਰਦੀ ਹੈ, ਪਰ ਮੇਰੇ ਦਿਲ ਦੇ ਵਿੱਚ ਉਹਨਾਂ ਲਈ ਕੋਈ ਨਾ ਤਾਂ ਗੁੱਸਾ ਆ, ਨਾ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਗੀ। ਅਸੀਂ ਤਾਂ ਦਿਲੋਂ ਪਿਆਰ ਕਰਦੇ ਹਾਂ। ਮੈਨੂੰ ਇਸ ਚੀਜ਼ ਦਾ ਹੀ ਮੈਨੂੰ 24 ਘੰਟੇ ਟੈਨਸ਼ਨ ਰਹਿੰਦੀ ਆ ਕਿ ਭਾਜੀ ਪਤਾ ਨਹੀਂ ਮੇਰੇ ਨਾਲ ਕਿੱਦਾਂ ਠੀਕ ਹੋਣਗੇ। ਅਤੇ ਉਹਨਾਂ ਲਈ ਮੈਂ ਇੱਕ ਗਾਣਾ ਉਹਨਾਂ ਲਈ ਡੈਡੀਕੇਟ ਕਰਦਾ ਹਾਂ।
ਜ਼ਰੂਰ।
ਉਹਨਾਂ ਦੇ ਮਾਤਾ ਪਿਤਾ ਦਾ ਗਾਇਆ ਹੋਇਆ ਗਾਣਾ।
ਅੱਛਾ।
ਸੋਹਣਿਆ ਵੇ ਮੈਨੂੰ ਤੇਰੀਆਂ ਉਡੀਕਾਂ, ਤੇਰੇ ਆਉਣ ਦੀਆਂ ਸਾਨੂੰ, ਤੇਰੇ ਆਉਣ ਦੀਆਂ ਸਾਨੂੰ ਦੂਰ ਨੇ ਤਰੀਕਾਂ। ਸੋਹਣਿਆ ਵੇ ਮੈਨੂੰ ਤੇਰੀਆਂ ਉਡੀਕਾਂ। Thank you.
ਸੋ ਉਮਰ ਸ਼ਾਇਦ ਬਹੁਤ ਘੱਟ ਹੋਏਗੀ, ਪਰ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਮੁਕਾਮ ਬਹੁਤ ਵੱਡਾ ਰੱਖਣ ਦੀ ਤੁਸੀਂ ਕੋਸ਼ਿਸ਼ ਕੀਤੀ ਹੈ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਤੇ ਉਮੀਦ ਕਰਦੇ ਹਾਂ ਅਸੀਂ ਵੀ, ਸਾਡੇ ਵੱਲੋਂ ਵੀ ਤੁਹਾਨੂੰ ਦਿਲੋਂ ਦੁਆਵਾਂ ਨੇ ਕਿ ਤੁਸੀਂ, ਹਨਾ, ਜ਼ਿੰਦਗੀ ਦੇ ਵਿੱਚ ਜੋ ਮੁਕਾਮ ਹਾਸਲ ਕਰਨਾ ਚਾਹੁੰਦੇ ਹੋ ਉਹ ਤੁਹਾਨੂੰ ਜ਼ਰੂਰ ਮਿਲੇ।
Thank you ਜੀ। ਤੁਸੀਂ ਇੰਨਾ ਪਿਆਰ ਕਰਦੇ ਹੋ, ਉਹਦੇ ਲਈ ਬਹੁਤ ਬਹੁਤ thank you ਔਰ ਸਾਰੇ ਚੈਨਲ ਵਾਲਿਆਂ ਦਾ, ਪੂਰੀ ਟੀਮ ਦਾ ਹੀ ਬਹੁਤ ਬਹੁਤ thank you. ਬਸ ਤੁਹਾਡੀਆਂ ਦੁਆਵਾਂ ਹੀ।
Thank you so much.
Thank you ਜੀ, thank you.
ਸੋ ਇਹ ਨੌਜਵਾਨ ਸੀ Deep Kamal, ਜਿਨ੍ਹਾਂ ਦਾ ਨਾਮ ਸਿਰਫ ਦੀਪ ਸੀ, ਹਾਲਾਂਕਿ Kamal Khan ਹੋਰਾਂ ਨੇ ਇਹਨਾਂ ਦਾ ਨਾਮ ਬਹੁਤ ਹੀ ਪਿਆਰ ਦੇ ਨਾਲ Deep Kamal ਰੱਖਿਆ ਸੀ। ਤੇ ਇੱਕ ਕਿਹਾ ਜਾਂਦਾ ਨਾ ਕਿ ਕਈ ਵਾਰ ਕਿਸੇ ਦੀ ਛੋਟੀ ਜਿਹੀ ਗਲਤੀ ਜਿਹੜੀ ਹੈ ਸਾਡੀ ਪੂਰੀ ਜ਼ਿੰਦਗੀ ਭਰ ਦੇ ਉੱਤੇ ਭਾਰੀ ਪੈ ਜਾਂਦੀ ਹੈ। ਸੋ ਉਮੀਦ ਕਰਦੇ ਹਾਂ ਕਿ ਇਸ ਇੰਟਰਵਿਊ ਤੋਂ ਬਾਅਦ ਸ਼ਾਇਦ ਇਸ ਨੌਜਵਾਨ ਦੇ ਦਿਲ ਦੇ ਉੱਤੇ ਜਿਹੜਾ ਬੋਝ ਪਿਆ ਉਹ ਜ਼ਰੂਰ ਹਲਕਾ ਹੋਵੇਗਾ ਤੇ ਹੋਰ ਖਾਸ ਤਮਾਮ ਜਿਹੜੀਆਂ ਇੰਟਰਵਿਊਜ਼ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਪਲ ਪਲ ਦੀ ਹੋਰ ਖਬਰ ਵਾਸਤੇ, ਹੋਰ ਅਪਡੇਟ ਵਾਸਤੇ ਵੇਖਦੇ ਰਹੋ Nirpakh Post.